ਹਲਕਾ ਭੋਆ ਵਿੱਚ ਨਹੀਂ ਰੁਕ ਰਹੀ ਨਾਜਾਇਜ਼ ਮਾਈਨਿੰਗ। ਪਿਛਲੇ ਕੁਝ ਦਿਨਾਂ ਵਿੱਚ ਸੈਂਕੜਾ ਗੱਡੀਆਂ ਪੁਲਿਸ ਨੇ ਕੀਤੀਆਂ ਕਾਬੂ। ਜ਼ਿਲ੍ਹਾ ਪਠਾਨਕੋਟ ਸੀਆਈਏ ਸਟਾਫ ਦੀ ਵੱਡੀ ਕਾਰਵਾਈ। ਹਲਕਾ ਭੋਆ ਦੇ ਪਿੰਡ ਕੀੜੀ ਕੇ ਬੀਤੀ ਰਾਤ ਨਜਾਇਜ਼ ਮਾਈਨਿੰਗ ਕਰਦਿਆਂ ਸੀਆਈਏ ਸਟਾਫ ਪਠਾਨਕੋਟ ਅਤੇ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਨੇ ਸਾਂਝੇ ਤੌਰ ਤੇ ਸ਼ਿਵ ਸ਼ੰਕਰ ਕ੍ਰੈਸ਼ਰ ਤੇ ਛਾਪੇਮਾਰੀ ਕਰ ਤਿੰਨ ਟਿੱਪਰ, ਇੱਕ ਪੋਕਲੇਨ ਮਸ਼ੀਨ ਸਨੇ ਇੱਕ ਵਿਅਕਤੀ ਨੂੰ ਪੁਲਿਸ ਨੇ ਕੀਤਾ ਕਾਬੂ। ਇਸ ਬਾਰੇ ਜਾਣਕਾਰੀ ਦਿੰਦਿਆਂ ਥਾਣਾ ਤਾਰਾਗੜ੍ਹ ਦੇ ਮੁਖੀ ਨੇ ਦੱਸਿਆ ਕਿ ਪੁਲਿਸ ਨੂੰ ਮੁੱਖ ਖਬਰ ਰਾਹੀਂ ਸੂਚਨਾ ਮਿਲੀ ਸੀ ਕਿ ਕੀੜੀ ਵਿਖੇ ਸ਼ਿਵ ਸ਼ੰਕਰ ਕ੍ਰੈਸ਼ਰ ਤੇ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦਿਆਂ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਨਾਲ ਮਿਲ ਕੇ ਥਾਣਾ ਤਾਰਾਗੜ੍ਹ ਪੁਲਿਸ ਵੱਲੋਂ ਮੌਕੇ ਤੇ ਰੇਡ ਕੀਤੀ ਗਈ ਤਾਂ ਤਿੰਨ ਟਿੱਪਰ, ਇੱਕ ਪੋਕਲੇਨ ਮਸ਼ੀਨ ਪੁਲਿਸ ਨੇ ਕਾਬੂ ਕਰਕੇ ਮਾਮਲਾ ਦਰਜ ਕਰ ਲਿੱਤਾ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਵੇਖਣ ਵਾਲੀ ਗੱਲ ਇਹ ਹੈ ਕਿ ਲਗਾਤਾਰ ਹਲਕਾ ਭੋਆ ਵਿੱਚ ਨਜਾਇਜ਼ ਮਾਈਨਿੰਗ ਦੇ ਮਾਮਲਿਆਂ ਵਿੱਚ ਲਗਾਤਾਰ ਵਾਧਾ ਵੇਖਣ ਨੂੰ ਮਿਲ ਰਿਹਾ ਹੈ ਔਰ ਜਿਸ ਤਰ੍ਹਾਂ ਮਾਈਨਿੰਗ ਮਾਫੀਆ ਵੱਲੋਂ ਬੇਖੌਫ ਹੋ ਕੇ ਹਲਕਾ ਭੋਆ ਅੰਦਰ ਮਾਈਨਿੰਗ ਕੀਤੀ ਜਾ ਰਹੀ ਹੈ, ਉਸ ਤੋਂ ਸਾਫ਼ ਜ਼ਾਹਿਰ ਜ਼ਾਹਿਰ ਹੁੰਦਾ ਹੈ ਕਿ ਇਹਨਾਂ ਪਿੱਛੇ ਕੋਈ ਨਾ ਕੋਈ ਰਸੂਖਦਾਰ ਵਿਅਕਤੀ ਦਾ ਹੱਥ ਹੈ ਜਾਂ ਫਿਰ ਕੋਈ ਰਾਜਨੀਤਿਕ ਸ਼ੈ ਜੋ ਇਹਨਾਂ ਮਾਈਨਿੰਗ ਮਾਫੀਆ ਨੂੰ ਬੇਖੌਫ ਮਾਈਨਿੰਗ ਕਰਨ ਦੀ ਇਜਾਜ਼ਤ ਦਿੰਦਾ ਹੈ ਅਤੇ ਇਹ ਮਾਈਨਿੰਗ ਮਾਫੀਆ ਧੜੱਲੇ ਨਾਲ ਨਾਜਾਇਜ਼ ਮਾਈਨਿੰਗ ਕਰਕੇ ਖੱਡਾਂ ਦੇ ਸੀਨੇ ਛੰਨ ਕਰ ਰਹੇ ਹਨ ਅਤੇ ਇਸ ਦੇ ਨਾਲ ਹੀ ਸਰਕਾਰ ਦੇ ਖਜ਼ਾਨੇ ਵਿੱਚ ਭਾਰੀ ਡਾਕਾ ਇਹਨਾਂ ਨਾਜਾਇਜ਼ ਮਾਈਨਿੰਗ ਮਾਫੀਆ ਵੱਲੋਂ ਮਾਰਿਆ ਜਾ ਰਿਹਾ ਹੈ, ਜੋ ਕਿ ਚਿੰਤਾ ਦਾ ਵਿਸ਼ੇ ਨਜ਼ਰ ਆ ਰਿਹਾ ਹੈ। ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਪ੍ਰਸ਼ਾਸਨ ਇਹਨਾਂ ਨਾਜਾਇਜ਼ ਮਾਈਨਿੰਗ ਮਾਫੀਆ ਖਿਲਾਫ ਕੀ ਕਾਰਵਾਈ ਕਰਦਾ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਨਮਸਕਾਰ, BHARAT NETNEWS ਸਵਾਲ ਆਪਕਾ ਦੇ ਵਿੱਚ ਸਵਾਗਤ ਹੈ। ਅ, ਮੈਂ ਇਸ ਵੇਲੇ ਖੜਾ ਹਾਂ ਹਲਕਾ ਭੋਆ ਦੇ ਪਿੰਡ ਕੀੜੀ ਵਿਖੇ, ਜਿੱਥੇ ਕਿ ਮਾਈਨਿੰਗ ਮਾਫੀਆ ਵੱਲੋਂ ਧੜੱਲੇ ਨਾਲ ਜਿਹੜਾ ਮਾਈਨਿੰਗ ਨੂੰ, ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ ਔਰ ਉਸਦੇ ਚਲਦਿਆਂ ਹੀ ਅ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਤਿੰਨ ਟਿੱਪਰ ਔਰ ਇੱਕ ਪੋਕਲੈਨ ਮਸ਼ੀਨ ਸਣੇ ਇੱਕ ਵਿਅਕਤੀ ਨੂੰ ਸੀਆਈਏ ਸਟਾਫ ਜ਼ਿਲ੍ਹਾ ਪਠਾਨਕੋਟ ਵੱਲੋਂ ਕਾਬੂ ਕੀਤਾ ਗਿਆ ਹੈ। ਉਸ ਦੇ ਨਾਲ ਹੀ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਪੁਲਿਸ ਤੇ ਵੀ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਅਹ, ਜਿਸ ਤਰ੍ਹਾਂ ਪਿਛਲੇ ਦਿਨੀ ਹਲਕਾ ਭੋਆ ਦੇ ਪਿੰਡ ਗੁਗਰਾ ਵਿਖੇ ਅਹ, ਨਜਾਇਜ਼ ਮਾਈਨਿੰਗ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ ਔਰ ਨੇੜੇ ਹੀ ਥਾਣਾ ਪੈਂਦਾ ਸੀਗਾ ਔਰ ਅੱਜ ਵੀ ਜਿਹੜਾ ਅਹ, ਅਹ, ਆਪਾਂ ਖੜੇ ਹਾਂ ਹਲਕਾ ਭੋਆ ਦੇ ਪਿੰਡ ਕੀੜੀ ਵਿਖੇ ਔਰ ਉਹਦੇ ਨੇੜੇ ਹੀ ਥਾਣਾ ਤਾਰਾਗੜ੍ਹ ਪੈਂਦਾ ਹੈ, ਪਰ ਮਾਈਨਿੰਗ ਮਾਫੀਆ ਦੇ ਹੌਸਲੇ ਇੰਨੇ ਉੱਚੇ ਹਨ ਕਿ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਵੀ ਖੌਫ ਜਿਹੜਾ ਪੁਲਿਸ ਵੱਲੋਂ ਨਹੀਂ ਹੈ। ਪਰ ਉੱਥੇ ਹੀ ਜੇ ਗੱਲਬਾਤ ਕਰੀਏ ਸੀਆਈਏ ਸਟਾਫ ਜ਼ਿਲ੍ਹਾ ਪਠਾਨਕੋਟ ਦੀ, ਤਾਂ ਵਾਕਈ ਹੀ ਉਹ ਸ਼ਾਬਾਸ਼ੀ ਦੇ ਹੱਕਦਾਰ ਨੇ, ਕਿਉਂਕਿ ਉਹਨਾਂ ਵੱਲੋਂ ਲਗਾਤਾਰ ਮਾਈਨਿੰਗ ਮਾਫੀਆ ਦੇ ਅਹ, ਉੱਤੇ ਸ਼ਿਕੰਜਾ ਜਿਹੜਾ ਆ ਉਹ ਲਗਾਤਾਰ ਕੱਸਿਆ ਜਾ ਰਿਹਾ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪੁਲਿਸ ਅਧਿਕਾਰੀ ਹੈ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇ ਔਰ ਜਾਣਕਾਰੀ ਲਿੱਤੀ ਜਾਵੇ ਕਿ ਕੀ ਮਾਮਲਾ ਹੈ ਔਰ ਕਿੰਨੇ ਵਜੇ ਦਾ ਮਾਮਲਾ ਹੈ। ਤਦ ਤੱਕ ਤੁਸੀਂ ਦੇਖਦੇ ਰਹੋ ਅਹ, BHARAT NETNEWS ਸਵਾਲ ਆਪਕਾ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਹਲਕਾ ਭੋਆ ਦੇ ਪਿੰਡ ਕੀੜੀ ਤੋਂ ਖਾਸ ਰਿਪੋਰਟ।
ਜੀ, ਪੁਲਿਸ ਨੂੰ ਇਨਫਾਰਮ ਸੂਚਨਾ ਮਿਲੀ ਕਿ ਇੱਕ ਕ੍ਰੈਸ਼ਰ ਤੇ ਮਾਈਨਿੰਗ ਚੱਲ ਰਹੀ ਹੈ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਉੱਥੇ ਉਹਨਾਂ ਨੂੰ ਮਾਈਨਿੰਗ ਕਰਦੇ ਹੋਏ ਵੇਖਿਆ ਤੇ ਪਰਚਾ ਦਰਜ ਕੀਤਾ ਜੀ। ਮਾਈਨਿੰਗ ਅਫਸਰ ਮੌਕੇ ਤੇ ਆਇਆ ਸੀਗਾ, ਉਹਨਾਂ ਕੋਲ ਰਿਟਰਨ ਲਿਆ ਸੀਗਾ ਤੇ ਪਰਚਾ ਦਰਜ ਕੀਤਾ ਜੀ।
ਕਿੰਨੀ ਮਸ਼ੀਨਰੀ ਹੈਗੀ ਤੇ?
ਜੀ, ਇੱਕ ਉਹਨਾਂ ਦਾ ਸਹਾਇਕ ਮੁੰਸ਼ੀ ਸੀ ਅਰਨ ਕੁਮਾਰ ਜੀ, ਉਹ ਫੜਿਆ ਤੇ ਤਿੰਨ ਟਿੱਪਰਾਂ ਸੀਗੀਆਂ, ਦੋ ਖਾਲੀ, ਇੱਕ ਲੋਡ ਸੀਗੀ ਰੇਤੇ ਦੀ ਤੇ ਇੱਕ ਪੋਕਲੈਨ ਮਸ਼ੀਨ ਫੜੀ ਹੋਈ।
ਸਰ, ਦੇਖਿਆ ਗਿਆ।
ਜੀ, ਉਹ ਮਲੋਟ ਜੈਮ ਸਿੰਘ ਥਾਣੇ ਵੱਖਰਾ ਥਾਣੇ ਦਾ ਮਾਮਲਾ ਹੈਗਾ, ਇਹਦੇ ਸੰਬੰਧੀ ਮਲੋਟ ਜੈਮ ਸਿੰਘ ਵਾਲੇ ਹੀ ਦੱਸ ਸਕਦੇ ਆ।